ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਗੁਰੂ ਵਾਲਮੀਕ ਜੀ ਨਾਮ ਆਪ ਦਾ ਦੁਨੀਆ ਦੀ ਬੁਨਿਆਦ, ਪੂਰਨ ਹਰ ਇੱਕ ਜੀਵ ਦੀ ਕਰ ਰਿਹਾ ਇਮਦਾਦ। ਵਾਲਮੀਕ ਭਗਵਾਨ ਨੂੰ ਪਾਉਣ ਦੇ ਲਈ ਪਹਿਲਾਂ ਗੁਰਾਂ ਦਾ ਮੇਲ ਮਿਲਾਪ ਕਰੀਏ। ਗੁਰਾਂ ਕੋਲ ਜੁਗਤੀ ਮੁਕਤੀ ਲੈਣ ਦੀ ਇਹ ਜੁਗਤੀ ਸਿੱਖੀਏ, ਗੁਰੂ ਦੂਰ ਸੰਤਾਪ ਕਰੀਏ। ਯਾਰੀ ਲਾਉਣ ਲਈ ਬੇਪਰਵਾਹ ਦੇ ਨਾਲ ਭੇਟਾ ਯਾਰ ਦੀ ਆਪਣਾ ਆਪ ਕਰੀਏ। ਸ਼ਬਦ ਸੁਰਤ ਅਭਿਆਸ ਦੇ ਸਾਜ਼ ਉੱਤੇ ਅਨਹਦ ਸ਼ਬਦ ਪੈਦਾ ਅਲਾਪ ਕਰੀਏ। ਹਿਰਦੇ ਵਿੱਚ ਭਗਵਾਨ ਦੀ ਹੋਏ ਮੂਰਤ, ਸਵਾਸ ਸਵਾਸ ਮਹਰਿਸ਼ੀ ਦਾ ਜਾਪ ਕਰੀਏ। ਜੀਵਨ ਜਗ ਤੇ ਜੀਵੀਏ ਨੇਕੀਆਂ ਦਾ, ਸੁਪਨੇ ਵਿੱਚ ਵੀ ਕੋਈ ਨਾ ਪਾਪ ਕਰੀਏ। ਵਾਲਮੀਕ ਭਗਵਾਨ ਨੂੰ ਪਾਉਣ ਦੇ ਲਈ ਪਹਿਲਾਂ ਗੁਰਾਂ ਦਾ ਮੇਲ ਮਿਲਾਪ ਕਰੀਏ। ਕਰਮਾਂ ਵਾਲਿਓ ਪ੍ਰਭੂ ਦੀ ਬੰਦਗੀ ਚੋਂ ਬਿਨਾਂ ਪੀਤਿਆਂ ਰੱਬੀ ਸਰੂਰ ਮਿਲਦਾ। ਹਨੇਰੇ ਦਿਲਾਂ ਨੂੰ ਰੌਸ਼ਨੀ ਦੇਣ ਵਾਲਾ ਲੱਖਾਂ ਸੂਰਜਾਂ ਤੋਂ ਵੱਧ ਕੇ ਨੂਰ ਮਿਲਦਾ। ਮੂਸੇ ਵਾਂਗਰਾਂ ਸਹਿਵੇ ਜੋ ਦੁੱਖ ਪਹਿਲਾਂ, ਪਿੱਛੋਂ ਉਸ ਦਰਵੇਸ਼ ਨੂੰ ਤੂਰ ਮਿਲਦਾ। ਛੱਡ ਮਾਣ ਅਭਿਮਾਨ ਬਲਵਾਨ ਜਿਹੜਾ, ਭਗਵਾਨ ਉਸ ਨੂੰ ਹਾਜ਼ਰ ਹਜ਼ੂਰ ਮਿਲਦਾ। ਲੈ ਕੇ ਬੂਟੀ ਸੰਜੀਵਨੀ ਸਤਿਗੁਰਾਂ ਤੋਂ ਦੂਰ ਸਦਾ ਲਈ ਦੁੱਖਾਂ ਦਾ ਸੰਤਾਪ ਕਰੀਏ। ਵਾਲਮੀਕ ਭਗਵਾਨ ਨੂੰ ਪਾਉਣ ਦੇ ਲਈ ਪਹਿਲਾਂ ਗੁਰਾਂ ਦਾ ਮੇਲ ਮਿਲਾਪ ਕਰੀਏ। ਸੇਵਾ ਬੰਦਗੀ ਯੋਗ ਅਭਿਆਸ ਦੇ ਨਾਲ ਭਾਰਦਵਾਜ ਜਿਹੇ ਭਗਤ ਭਗਵਾਨ ਬਣ ਗਏ। ਚਰਨੀਂ ਲੱਗਦਿਆਂ ਹੀ ਆਦਿ ਕਵੀ ਜੀ ਦੇ ਜਰੇ ਧਰਤ ਤੇ ਸੂਰਜ ਸਮਾਨ ਬਣ ਗਏ। ਪੈ ਗਈ ਨਜ਼ਰ ਜੇਕਰ ਉਸ ਦੀ ਕੱਖਾਂ ਉੱਤੇ, ਉਸ ਚੋਂ ਕੁਸ਼ੂ ਜਿਹੇ ਯੋਧੇ ਮਹਾਨ ਬਣ ਗਏ। ਸੂਰਜ ਵੰਸ਼ ਦੇ ਸੂਰਜ ਦੀ ਲੋ ਬਣ ਗਏ। ਬੇਦੀ ਵੰਸ਼ ਦੇ ਲਾਲ ਬਲਵਾਨ ਬਣ ਗਏ। ਕਰਕੇ ਬੰਦਗੀ ਜਗਤ ਦੇ ਭਲੇ ਖਾਤਰ ਕਾਇਮ ਧਰਮ ਦਾ ਢੇਰ ਪ੍ਰਤਾਪ ਕਰੀਏ। ਕਾਇਮ ਧਰਮ ਦਾ ਫੇਰ ਪ੍ਰਤਾਪ ਕਰੀਏ। ਵਾਲਮੀਕ ਭਗਵਾਨ ਨੂੰ ਪਾਉਣ ਦੇ ਲਈ ਪਹਿਲਾਂ ਗੁਰਾਂ ਦਾ ਮੇਲ ਮਿਲਾਪ ਕਰੀਏ। ਭਰ ਭਰ ਜਾਮ ਗਿਆਨ ਦੇ ਦੇਣ ਦੇ ਲਈ ਗੁਰੂ ਗਿਆਨਨਾਥ ਆਇਆ ਕਰਮਾਂ ਨਾਲ ਦਾਤਾ। ਵਾਲਮੀਕ ਭਗਵਾਨ ਦਾ ਨੂਰ ਰੱਬੀ ਭਰ ਭਰ ਝੋਲੀਆਂ ਬਖਸ਼ਦਾ ਲਾਲ ਦਾਤਾ। ਲਾ ਕੇ ਮੋਤੀਆ ਦਿਲ ਦੀ ਅੱਖੀਆਂ ਦਾ ਜਲਵਾ ਰੱਬ ਦੇ ਦਾ ਦੇ ਦਿਖਾਲ ਦਾਤਾ। ਮਾਲਕ ਪਾਤਸ਼ਾਹ ਸ਼ਕਤੀਆ ਭਗਤੀਆਂ ਦਾ ਬਣਿਆ ਨਿਰਧਨਾਂ ਦਾ ਅੰਗ ਪਾਲ ਦਾਤਾ। ਪੂਰਨ ਨਾਥ ਗਿਆਨ ਦਾ ਗੱਜ ਲੈ ਕੇ ਕੀਤੇ ਹੋਏ ਗੁਨਾਹਾਂ ਦਾ ਨਾਪ ਕਰੀਏ। ਵਾਲਮੀਕ ਭਗਵਾਨ ਨੂੰ ਪਾਉਣ ਦੇ ਲਈ ਪਹਿਲਾਂ ਗੁਰਾਂ ਦਾ ਮੇਲ ਮਿਲਾਪ ਕਰੀਏ। ਦੋਹਰਾ। ਜਗ ਤੇ ਟੁਕੜਾ ਸਵਰਗ ਦਾ ਇਹ ਨੂਰੀ ਅਸਥਾਨ, ਜੁਗਾਂ ਬੱਧੀ ਸਥਾ ਆਪ ਰਹੇ ਭਗਵਾਨ। ਕਹਿਣਾ ਧੋਬੀ ਦਾ ਮੰਨ ਨਿਰਦੋਸ਼ ਨੂੰ ਜਾ, ਧੱਕਾ ਦਰ ਤੋਂ ਰਾਮ ਭਗਵਾਨ ਦਿੱਤਾ। ਜਿਹਨੇ ਪਤੀ ਭਗਵਾਨ ਦੀ ਪਤ ਖਾਤਰ ਤੇਗਾ ਬਰਛੀਆਂ ਤੇ ਇਮਤਿਹਾਨ ਦਿੱਤਾ। 14 ਸਾਲ ਗੁਜ਼ਾਰ ਕੇ ਕੰਡਿਆਂ ਤੇ ਸ਼ਰਧਾ ਨਾਲ ਜਿਸ ਨੇ ਬਲੀਦਾਨ ਦਿੱਤਾ, ਉਸ ਦੇ ਤੁਰਦਿਆਂ ਗਲੀਆਂ ਦੇ ਕੱਖ ਰੋਏ। ਹੁਕਮ ਸਤੀ ਨੂੰ ਜਾ ਹੁਕਮਰਾਨ ਕੀਤਾ, ਜਿਸ ਨੂੰ ਰਾਮ ਦੇ ਰਾਜ ਦਰਬਾਰ ਵਿੱਚੋਂ ਨਾ ਸੀ ਹੌਸਲਾ ਕਿਸੇ ਬਲਵਾਨ ਦਿੱਤਾ। ਬਣ ਕੇ ਜਨਕ ਤਿਆਗੀਆ ਮਹਾਬਲੀਆ ਤੂੰ ਸੀ ਸੀਤਾ ਨਿਮਾਣੀ ਨੂੰ ਮਾਣ ਦਿੱਤਾ। ਦਇਆਵਾਨ ਤੂੰ ਜਗ ਦੇ ਭਲੇ ਖਾਤਰ ਭੋਜ ਪੱਤਰਾ ਤਾਈਂ ਜ਼ਬਾਨ ਦਿੱਤੀ। ਦੁਖੀਆਂ ਵਾਸਤੇ ਚੰਦਨ ਦੇ ਬੂਟਿਆਂ ਨੂੰ ਮਹਿਕਾਂ ਭਰੀ ਉਪਕਾਰਾਂ ਦੀ ਛਾਂ ਦਿੱਤੀ। ਜਿਸ ਨੂੰ ਪਤੀ ਨੇ ਨਜ਼ਰ ਚੋਂ ਡੇਗਿਆ ਸੀ, ਤੂੰ ਦੁਨੀਆ ਉਸ ਦੀ ਪੈਰੀਂ ਨਿਵਾ ਦਿੱਤੀ। ਜਿਸ ਨੂੰ ਰਾਜ ਦਰਬਾਰ ਚੋਂ ਪਏ ਧੱਕੇ, ਹਿਰਦੇ ਵਿੱਚ ਤੂੰ ਉਸ ਨੂੰ ਥਾਂ ਦਿੱਤੀ। ਭੁੱਬਾ ਮਾਰ ਕੇ ਨਦੀ 'ਚ ਡੁੱਬਦੇ ਨੂੰ ਤੂੰ ਸੀ ਜਗਤ ਗੁਰੂ ਜੀਵਨ ਦਾਨ ਦਿੱਤਾ। ਫੜ ਕੇ ਬਾਹਾਂ ਤਕਦੀਰ ਦੇ ਵਹਿਣ ਵਿੱਚੋਂ ਤੂੰ ਸੀ ਸੀਤਾ ਨਿਮਾਣੀ ਨੂੰ ਮਾਣ ਦਿੱਤਾ। ਜਿਨ੍ਹਾਂ ਜਰਿਆਂ ਤੋਂ ਤੇਰਾ ਪਿਆਰ ਮਿਲਿਆ, ਜਿਨ੍ਹਾਂ ਜਰਿਆਂ ਨੂੰ ਤੇਰਾ ਪਿਆਰ ਮਿਲਿਆ, ਜਰੇ ਉਹ ਚਟਾਨਾਂ ਦੇ ਨਾਲ ਲੜ ਪਏ। ਤੇਰੇ ਚਰਨ ਛੋਹ ਬੁਲਬੁਲੇ ਪਾਣੀਆਂ ਦੇ ਖਾ ਕੇ ਜੋਸ਼ ਤੂਫਾਨਾਂ ਦੇ ਨਾਲ ਲੜ ਪਏ। ਤੇਰੀ ਝੁੱਗੀ ਦੇ ਕੱਖ ਵੀ ਖਾਰ ਖਾ ਕੇ ਜਜ਼ਬੇ ਨਾਲ ਕਿਰਪਾਨਾਂ ਦੇ ਨਾਲ ਲੜ ਪਏ। ਬਿਨਾਂ ਫੌਜਾਂ ਤੋਂ ਦੋ ਨਦਾਨ ਬਾਲਕ ਹੁਕਮਰਾਨਾਂ ਸੁਲਤਾਨਾਂ ਦੇ ਨਾਲ ਲੜ ਪਏ। ਨਿਰੇ ਲੜੇ ਨਹੀਂ, ਲੜ ਕੇ ਫਤਿਹ ਪਾਈ, ਚੱਕਰਵਰਤੀਆ ਤਾਈਂ ਗਿਆਨ ਦਿੱਤਾ। ਜਿਸ ਨੇ ਦੋ ਬਾਲਕ ਲੱਖਾਂ ਨਾਲ ਲੜ ਪਏ, ਤੂੰ ਸੀ ਸੀਤਾ ਨਿਮਾਣੀ ਨੂੰ ਮਾਣ ਦਿੱਤਾ। ਦੁਨੀਆ ਵਿੱਚ ਨਹੀਂ ਜਿਹਦੀ ਮਿਸਾਲ ਮਿਲਦੀ, ਭਗਵਾਨ ਐਸੀ ਰਮਾਇਣ ਬਣਾਈ ਏ ਤੂੰ, ਜਿਹੜੀ ਲੱਖਾਂ ਤੂਫਾਨਾਂ ਵਿੱਚ ਰਹੂ ਜਗਦੀ, ਐਸੀ ਧਰਮ ਨੂੰ ਜੋਤ ਦਿਖਾਈ ਏ ਤੂੰ। ਸੂਰਜ ਵਾਂਗਰਾ ਕਾਲਿਆ ਅੱਖਰਾਂ ਚੋਂ ਕੀਤੀ ਜੱਗ ਲਈ ਕੈਮ ਰੁਸ਼ਨਾਈ ਏ ਤੂੰ। ਜਿਹੜੀ ਸਤੀ ਨੂੰ ਪਤੀ ਤੋਂ ਪਏ ਧੱਕੇ, ਉਸ ਦੀ ਜੱਗ ਤੋਂ ਪੂਜਾ ਕਰਵਾਈ ਏ ਤੂੰ। ਕੰਡਾ ਸਮਝ ਕੇ ਕਲੀ ਨੂੰ ਬਾਗ ਵਿੱਚੋਂ ਐਸੀ ਪੁੱਟ ਲਈ ਜਿਸ ਨੂੰ ਬਾਗਬਾਨ ਦਿੱਤਾ। ਜਿਹਦਿਆਂ ਗਮਾਂ ਨੇ ਪ੍ਰਿਥਵੀ ਪਾਈ ਸੋਚੀ, ਤੂੰ ਸੀ ਸੀਤਾ ਨਿਮਾਣੀ ਨੂੰ ਮਾਣ ਦਿੱਤਾ। ਤੇਰੇ ਦਰ ਦਾ ਟਹਿਲੂਆ ਹਾਂ ਰਿਸ਼ੀਆ, ਦਰ ਤੇ ਆਏ ਭਿਖਾਰੀ ਨੂੰ ਨਾਮ ਦੇ ਦੇ। ਹਿਰਦੇ ਵਿੱਚ ਗਿਆਨ ਪ੍ਰਕਾਸ਼ ਕਰ ਦੇ, ਸੇਵਾ ਕੌਮ ਦੀ ਪਿਆਰ ਨਿਸ਼ਕਾਮ ਦੇ ਦੇ। ਚੇਟਕ ਸ਼ਾਇਰੀ ਦਾ ਲੱਗ ਗਿਆ ਜ਼ਿੰਦਗੀ ਨੂੰ, ਭਰ ਕੇ ਸਾਕੀਆ ਕਵਿਤਾ ਦਾ ਜਾਮ ਦੇ ਦੇ। ਪੂਰਨ ਨਾਥ ਦੀ ਅਰਜ਼ ਮਨਜ਼ੂਰ ਕਰ ਲੈ, ਤੂੰ ਸੀ ਮੁਰਦਿਆਂ ਨੂੰ ਜੀਵਨ ਦਾਨ ਦਿੱਤਾ। ਸੂਰਜ ਵੰਸ਼ ਦੇ ਸੂਰਜ ਦੀ ਲੋਅ ਖਾਤਰ ਤੂੰ ਸੀ ਸੀਤਾ ਨਿਮਾਣੀ ਨੂੰ ਮਾਣ ਦਿੱਤਾ। ਦੋਹਰਾ। ਸ਼ਕਤੀਵਾਨ ਗੁਰੂ ਗਿਆਨਨਾਥ ਜੀ ਪੂਰਨ ਸ਼ਕਤੀਵਾਨ, ਕਿਰਪਾ ਕੀਤੀ ਆਪ ਤੇ ਸ੍ਰੀ ਵਾਲਮੀਕ ਭਗਵਾਨ। ਸ਼ਬਦ ਰੂਪ ਸ਼੍ਰੋਮਣੀ ਜੋਤ ਨੂਰੀ, ਗੁਰੂ ਗਿਆਨਨਾਥ ਪ੍ਰਤੱਖ ਅਵਤਾਰ ਦਾਤਾ। ਆਈਆਂ ਸੰਗਤਾਂ ਵਾਸਤੇ ਸਦਾ ਲੰਗਰ ਅੱਠੇ ਪਹਿਰ ਕਰ ਰਿਹਾ ਤਿਆਰ ਦਾਤਾ। ਵਾਲਮੀਕ ਭਗਵਾਨ ਦੀ ਤਪੋ ਭੂਮੀ ਸੇਵਾ ਨਾਲ ਹੈ ਰਿਹਾ ਸ਼ਿੰਗਾਰ ਦਾਤਾ। ਸੇਵਾ ਬੰਦਗੀ ਪਿਆਰ ਮਨੁੱਖਤਾ ਦਾ ਕਲਯੁਗ ਵਿੱਚ ਚਮਕ ਰਿਹਾ ਪ੍ਰਚਾਰ ਦਾਤਾ। ਇਸ ਦੀ ਬਾਲੀ ਹੋਈ ਧਰਮ ਦੀ ਸ਼ਮਾ ਗਿਰਦੇ ਜੁੜੀ ਰਹਿੰਦੀ ਹੈ ਭੀੜ ਪਰਵਾਨਿਆਂ ਦੀ। ਇਹ ਉਹ ਥਾਂ ਹੈ ਸਿਰਾਂ ਦੇ ਪਾਰ ਜਿੱਥੇ ਮੰਜ਼ਲ ਮੁੱਕਦੀ ਦੇਸ਼ ਦੀਵਾਨਿਆਂ ਦੀ। ਸੂਰਜ ਵਾਂਗ ਚਿਹਰਾ, ਰਿਸ਼ੀਆਂ ਵਾਂਗ ਦਾੜ੍ਹਾ, ਜਟਾਂ ਸੀਸ ਉੱਤੇ ਕਰਮਾਂ ਵਾਲੀਆਂ ਨੇ। ਕੰਨੀਂ ਮੁੰਦਰਾਂ, ਗਲੇ ਦੇ ਵਿੱਚ ਮਾਲਾ, ਹਿਰਦੇ ਜਗਦੀਆਂ ਨੂਰ ਦੀਵਾਲੀਆਂ ਨੇ। ਕਲਯੁਗ ਵਿੱਚ ਜ਼ਾਹਰਾ ਕਲਪ ਬ੍ਰਿਕਸ਼ ਸੁਆਮੀ, ਭਰੀਆਂ ਝੋਲੀਆਂ ਜਿੱਥੋਂ ਸਵਾਲੀਆਂ ਨੇ। ਇਸ ਦੇਵਤੇ ਨੂੰ ਆਦਿ ਰਿਸ਼ੀ ਜੀ ਨੇ ਹੱਥੀਂ ਗੱਦੀਆਂ ਆਪ ਸੰਭਾਲੀਆਂ ਨੇ। ਇਸ ਦੇ ਸੀਸ ਤੇ ਹੱਥ ਭਗਵਾਨ ਦਾ ਏ, ਸਾਨੂੰ ਰਹਿਮਤਾਂ ਇਸ ਦੀਆਂ ਦੱਸਦੀਆਂ ਨੇ। ਦੁੱਧ ਪੁੱਤ ਤੇ ਲਕਸ਼ਮੀ ਮਿਲੇ ਇਥੋਂ, ਇਹਦੇ ਬੂਹੇ ਤੇ ਬਰਕਤਾਂ ਵਸਦੀਆਂ ਨੇ। ਦਰਸ਼ਨ ਗਿਆਨ ਮਹਾਰਾਜ ਦੇ ਕਰਦਿਆਂ ਹੀ ਸੀਸ ਨਾਲ ਸਨਮਾਨ ਦੇ ਝੁਕ ਜਾਂਦੇ। ਸ਼ਰਧਾ ਨਾਲ ਜਿਹੜਾ ਅਰਪਣ ਕਰੇ ਹਿਰਦਾ, ਉਹਦੇ ਗੇੜ 84 ਦੇ ਮੁੱਕ ਜਾਂਦੇ। ਦੁੱਖ ਦਰਦ ਮੁਸੀਬਤਾਂ ਦੂਰ ਹੋਵਣ, ਸੁੱਖ ਜ਼ਿੰਦਗੀ ਦੇ ਲਾਗੇ ਢੁੱਕ ਜਾਂਦੇ। ਗਿਆਨ ਸੁਣਦਿਆਂ ਹੀ ਗੁਰੂ ਗਿਆਨਨਾਥ ਜੀ ਤੋਂ ਚੜ੍ਹਿਆ ਹੜ੍ਹ ਕ੍ਰੋਧ ਦਾ ਰੁਕ ਜਾਂਦੇ। ਇਹ ਉਹ ਜ਼ਿੰਦਗੀ ਦਾ ਰੱਬੀ ਦੇਵਤਾ ਹੈ, ਕਰਦੇ ਭਵਜਲੋਂ ਪਾਰ ਵਿਚਾਰ ਜਿਹਦੇ। ਸੂਰਜ ਵਾਂਗ ਸੰਸਾਰ ਦੇ ਚੌਹੀਂ ਕੂਟੀ ਚਮਕ ਰਹੇ ਨੇ ਪਰਉਪਕਾਰ ਜਿਹਦੇ। ਇਹਨਾਂ ਪੁਰਸ਼ ਨੂੰ ਗਿਆਨ ਦੀ ਲੋੜ ਦੱਸੀ, ਜਿਵੇਂ ਪੀਂਘ ਨੂੰ ਲੋੜ ਹੁਲਾਰਿਆਂ ਦੀ, ਜਿਵੇਂ ਬੇੜੀਆਂ ਨੂੰ ਲੋੜ ਚੱਪੂਆਂ ਦੀ, ਜਿਵੇਂ ਨਦੀ ਨੂੰ ਲੋੜ ਕਿਨਾਰਿਆਂ ਦੀ, ਜਿਵੇਂ ਸ਼ਹਿਰ ਨੂੰ ਲੋੜ ਸਰੋਤਿਆਂ ਦੀ ਅਤੇ ਬਾਤ ਨੂੰ ਲੋੜ ਹੁੰਗਾਰਿਆਂ ਦੀ। ਇਸੇ ਤਰ੍ਹਾਂ ਮਨੁੱਖ ਨੂੰ ਲੋੜ ਦੱਸੀ ਗੁਰੂ ਗਿਆਨਨਾਥ ਨੇ ਗਿਆਨ ਸਹਾਰਿਆਂ ਦੀ। ਪੂਰਨ ਗੁਰੂ ਦੇ ਸੱਚੇ ਗਿਆਨ ਬਾਝੋਂ ਗਿਆਨਵਾਨ ਇਨਸਾਨ ਨਹੀਂ ਹੋ ਸਕਦਾ। ਸੇਵਾ ਬੰਦਗੀ ਰੱਬ ਦੇ ਭਾਅ ਬਾਝੋਂ ਪੁਰਸ਼ ਕਦੇ ਮਹਾਨ ਨਹੀਂ ਹੋ ਸਕਦਾ। ਦੋਹਰਾ। ਧੰਨ ਧੰਨ ਸਤਿਗੁਰੂ ਗਿਆਨਨਾਥ ਜੀ ਕਲਯੁਗ ਦੇ ਅਵਤਾਰ, ਪੂਰਨ ਕੁਲ ਸੰਸਾਰ ਦੇ ਉੱਤੇ ਚਮਕੇ ਜਿਸ ਦਾ ਪਰਉਪਕਾਰ। ਗਿਆਨਨਾਥ ਮਹਾਰਾਜ ਹੈ ਤੇਰੀ ਮਹਿਮਾ ਬੜੀ ਮਹਾਨ ਸਤਿਗੁਰੂ। ਜੋ ਪ੍ਰਾਣੀ ਤੇਰੇ ਚਰਨੀ ਲੱਗਦਾ ਹੈ, ਬਣ ਜਾਏ ਸ਼ਕਤੀਵਾਨ ਸਤਿਗੁਰੂ। ਦਰ ਦਾ ਪੀ ਅੰਮ੍ਰਿਤ ਤੇਰਾ, ਬਣ ਗਿਆ ਗਰੀਬ ਨਵਾਜਾ। ਦੀਦ ਤੇਰੀ ਦਾ ਪਿਆਸਾ ਪੂਰਨ ਦਰਸ਼ਨ ਦੇ ਕੇ ਪਿਆਸਾ ਪਿਆਸ ਬੁਝਾ ਜਾ। ਪਿਆਰ ਤੇਰੇ ਨੇ ਹਿਰਦੇ ਵਿੱਚ ਰੱਬੀ ਜੋਤ ਜਗਾਈ ਸਤਿਗੁਰ। ਗੁਰੂ ਗਿਆਨ ਨਾਥ ਤੇਰੇ ਚਰਨ ਛੂੰਹਦਿਆਂ ਤਰ ਗਈ ਕੇਸੋ ਮਾਈ ਸਤਿਗੁਰ। ਨਾਮ ਤੇਰੇ ਦੀ ਚਰਨ ਲੱਗਦਿਆਂ ਪੂਰਨ ਨਾਥ ਜੀ ਪਰਉਪਕਾਰੀ। ਮਨ ਇੱਛੇ ਫਲ ਬਖਸ਼ਣ ਦੇ ਲਈ ਬਣ ਗਏ ਦਾਤਾ ਜਗਤ ਭੰਡਾਰੀ। ਹਿਰਦਿਓ ਵਧ ਗਿਆ ਹਿਰਦੇ ਅੰਦਰ ਜਦ ਭਗਵਾਨ ਤੇਰਾ ਨਾਮ ਸੁਲੱਖਣਾ। ਇਸ ਦਾਸ ਦੀਆਂ ਕੀਤੀਆਂ ਅਰਸ਼ ਫਰਸ਼ ਨੇ ਆਪ ਪ੍ਰਦੱਖਣਾ। ਗਿਆਨ ਨਾਥ ਜੀ ਗੁਰ ਪਰਮੇਸ਼ਵਰ, ਸੰਗਤਾਂ ਤੇਰੇ ਦਰ ਤੇ ਆਈਆ। ਦਿਲ ਦੇ ਭਾਵ ਅੱਖਾਂ ਵਿੱਚ ਧਰ ਕੇ ਸੁੱਚੇ ਮੋਤੀ ਨਾਲ ਲਿਆਈਆ। ਇਸ ਦਾਸ ਨੂੰ ਸ਼ਬਦ ਗੁਰੂ ਤੇਰੇ ਦਾਤਾ ਸੀ ਰੁਸ਼ਨਾਈ ਬਖਸ਼ੀ। ਭਗਤੀ ਦੇ ਸੰਗ ਸ਼ਕਤੀ ਦੇ ਕੇ ਜਿਸ ਨੂੰ ਕੁੱਲ ਖੁਦਾਈ ਬਖਸ਼ੀ। ਗੁਰੂ ਵਾਲਮੀਕ ਭਗਵਾਨ ਦਾ ਮੰਦਰ ਜਿਸ ਨੇ ਰੀਝਾਂ ਨਾਲ ਬਣਾਇਆ। ਮੰਦਰ ਵਿੱਚ ਭਗਵਾਨ ਨੇ ਜਾਪੇ ਖੁਦ ਆ ਕੇ ਜਿਉ ਆਸਣ ਲਾਇਆ। ਗੁਰ ਗਿਆਨ ਦਾ ਆਸ਼ਰਮ ਤੀਰਥ ਬਣ ਗਿਆ। ਇਹ ਸਤਿਗੁਰ ਦੀ ਪ੍ਰੀਤੀ ਸੰਗ ਤੇ ਸਾਧੂਆਂ ਸੰਤਾਂ ਮਹਾਂਪੁਰਸ਼ਾਂ ਨੇ ਇੱਥੇ ਘੋਰ ਤਪੱਸਿਆ ਕੀਤੀ ਸੰਗ ਤੇ। ਇਸ ਸਮੁੰਦਰ ਦੇ ਕਿਣਕਿਆ ਦੇਵੀ ਜਿਸ ਪ੍ਰਾਣੀ ਤੇ ਪੈ ਗਏ ਸਾਏ, ਹੋ ਗਏ ਪਾਰ ਭਵਜਲੋਂ ਉਹ ਸਿਦਕ ਉਹਨਾਂ ਦੇ ਹਿੱਸੇ ਆਏ। ਗਿਆਨਨਾਥ ਜੀ ਗੁਰ ਪਰਮੇਸ਼ਵਰ ਸਰਬ ਕਲਾ ਸਤਿਗੁਰ ਸਮਰੱਥ, ਪੂਰਨ ਗੁਰੂ ਸੰਪੂਰਨ ਰੱਖਿਆ, ਜਿਸ ਦੇ ਸਿਰ ਤੇ ਸਤਿਗੁਰੂ ਹੱਥ।